ਬੜਾ ਗੰਭੀਰ ਮਸਲਾ ਪੰਜਾਬ ਜਿਹੜਾ ਉਹ ਪਹਿਲੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ ਧਰਤੀ ਵਾਲਾ ਪਾਣੀ ਵੀ ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ ਤੇ ਸਾਡਾ ਕੋਈ ਵੀ ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਟਾਈਮਾਂ ਦੀ ਕੋਈ ਵੀ ਜਿਹੜਾ ਟਾਈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ ਹੈ ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਪਾਖੜਾ ਜਿਹੜਾ ਹੈ ਜਿੱਥੇ ਆਪਾਂ ਖੜੇ ਆਂ। ਪਿਛਲੇ ਸਾਲ ਇਹ 1566.48 ਫੀਟ ਸੀ। ਇਸ ਵਾਰ 1555। ਸੋ 11 ਫੁੱਟ ਦਾ ਹੀ ਘਟਾ ਹੈ। ਜੇ ਲਾਈਏ ਪੌਂਗ ਪਿਛਲੇ ਸਾਲ 1325.29 ਸੀ। ਇਸ ਵਾਰ 1293। ਯਾਨੀ ਕਿ 32-33 ਫੁੱਟ ਇਹ ਥੱਲੇ ਚੱਲ ਰਿਹਾ। ਪਿਛਲੇ ਸਾਲ ਨਾਲੋਂ ਸੇਮ ਡੇਟ ਇਦਾਂ ਹੀ ਜਿਹੜਾ ਰੰਜੀ ਸਾਗਰ ਉਹ ਮੀਟਰਾਂ ਚ ਹੈ ਪਿਛਲੇ ਸਾਲ 506.13 ਸੀ ਇਸ ਵਾਰ 502 ਹੈ ਮੀਟਰ ਮਤਲਬ ਟੋਟਲ ਮਤਲਬ ਸਾਡਾ ਲਗਭਗ ਪਿੰਨੇ ਡੇਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ ਚ ਭਾਜਪਾ ਸਰਕਾਰ ਹੈ ਰਾਜਸਥਾਨ ਚ ਭਾਜਪਾ ਸਰਕਾਰ ਹੈ ਉੱਪਰੋਂ ਇਹ BBMP ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ ਜੋ ਤਾਨਾਸ਼ਾਹੀ ਕੀਤੀ ਹੈ BBMP Rajasthan ਤੇ Haryana ਚ ਕਿਉਂਕਿ BJP ਦੀ ਗਵਰਨਮੈਂਟ ਹੈ ਇਕੱਠਿਆਂ ਨੇ ਆਪਸ ਚ ਵੋਟਾਂ ਪਾ ਲਈਆਂ ਕਹਿੰਦੇ ਜੀ ਚਲੋ ਮжоਰਿਟੀ ਚ ਫੈਸਲਾ ਹੋ ਗਿਆ ਪਾਣੀ ਦੇਓ ਜੀ Haryana ਨੂੰ ਕੀ ਗੱਲ ਜੀ BBMP ਤੱਕਰ धरा ਜਾਈ ਤੇ 60% BBMP ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉੱਤੇ ਤੇ ਪਾਣੀ ਪਾਣੀ ਹੈ ਕਿਵੇਂ ਲੈ ਜਾਣਗੇ ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ Rajasthan ਦੀਆਂ ਜਿਹੜੀਆਂ ਗਵਰਨਮੈਂਟਾਂ ਹੈ ਉਹ ਦੋਨੇ ਇਕੱਠੀਆਂ ਹੋ ਕੇ ਕਰਨਗੇ ਪੰਜਾਬ ਦਾ ਪਾਣੀ ਬੰਦ ਆਈ ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਨੇ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਬੰਦਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ ਅਸੀਂ ਵਰਤ ਚੁੱਕੇ ਹਾਂ ਕਹਿੰਦੇ ਅਜਿਹਾ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਐਂ ਫालतੂ ਮੈਂ ਕਹਿੰਦੀ ਪਹਿਲਾਂ ਨੇ ਦਿਨ ਚਲੇ ਗਏ ਪਹਿਲਾਂ ਤੁਹਾਡੇ ਉਹਨਾਂ ਨੇ ਸੀ ਉੱਤੇ ਹੋਏ ਸੀ ਕੈਪਟਨ ਅਮਰਿੰਦਰ ਕਾਗਜ਼ਾਂ ਚ ਪਾਣੀਆਂ ਦਾ ਰੱਖਾ ਬਣਿਆ ਹੋਇਆ ਸੀਗਾ ਐਂ ਦੇ ਦਿੰਦੇ ਸੀ ਪਾਣੀ 25% ਪਾਣੀ ਫालतੂ ਦੇਂਦੇ ਸੀ 25% ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗੇ ਅਸੀਂ ਪਾਈਪਾਂ ਪਾ ਲੀਆਂ ਲੋ ਖੇਤਾਂ ਵਿੱਚ ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ ਰਜਵਾਹੇ ਸੂਏ ਚਲਾ ਲੈ ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗੇ ਅਸੀਂ ਆਪਣੇ ਲਈ ਮੈਂ ਤੁਹਾਨੂੰ 100 ਲੱਖ ਰੁਪਿਆ ਦੇਤਾ ਵੀ ਸਾਲ ਬਾਅਦ ਮੋੜ ਮੈਂ ਤੁਸੀਂ ਉਹ 100 ਲੱਖ ਰੁਪਿਆ ਜਿਹੜਾ ਉਹ 10 ਮਹੀਨਿਆਂ ਚ ਵਰਤ ਕੇ ਤੁਸੀਂ ਕਹਿੰਦੇ ਮੈਨੂੰ ਤਾਂ ਹੋਰ ਦੇ ਹੁਣ ਫੇਰ ਤਾਂ ਲੱਖ ਕਿਉਂ ਦਊ ਜੀ ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਆ ਮੈਂ ਸਾਲ ਚਲਾਉਣਾ ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ ਚ ਉਹਨਾਂ ਦੇ ਮਤਲਬ ਉਹਨਾਂ ਨੂੰ ਆਤ ਪਈ ਹੋਈ ਸੀ ਪਹਿਲਾਂ ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰ ਨੂੰ ਪੁੱਛਣਾ ਚਾਹੁੰਦਾ ਖਾਸ ਤੌਰ ਤੇ ਸੁਨੀਲ ਜਾਖੜ ਜੀ ਖਾਸ ਤੌਰ ਤੇ ਮਨੀਰ ਬਿੱਟੂ ਜੀ ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ ਤਰਨ ਚੁੱਗ ਜੀ ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ ਹੁਣ ਦੱਸੋ ਕਿੱਧਰੋਂ ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ ਚ ਖੜੋ ਫਿਰ ਤੀਜੇ ਇੱਕ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ ਆਰ ਡੀ ਐਫ ਦਾ ਪੈਸਾ ਨਹੀਂ ਸਾਡਾ ਦਿੱਤਾ ਸਾਨੂੰ ਕੋਈ ਪੈਸਾ ਦੇਣਾ ਨਹੀਂ ਆਰ ਡੀ ਐਫ ਦਾ 6000 ਕਰੋੜ ਰੋਕੀ ਬੈਠਿਆ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ ਹਾਂ ਚੌੜ ਸਾਥੋਂ ਚਾਹੀਦੇ ਨੇ ਕਣਕ ਸਾਥੋਂ ਚਾਹੀਦੀ ਹੈ ਪਾਣੀ ਨਹੀਂ ਦੇਣਾ ਤੁਹਾਨੂੰ ਸੋ ਇਹ ਬਿਲਕੁਲ ਹਰਗिज ਬਰਦਾਸ਼ਤ ਨਹੀਂ ਹੋਊਗਾ। ਔਰ ਅਸੀਂ ਨੱਕੇ ਵੱਢਣ ਵਾਲਿਆਂ ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਉਹ ਮਹਿਲਾਂ ਵਾਲੇ ਸੀ ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ ਹੈ? ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਹੈ? ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ? ਉਹਨਾਂ ਤੇ ਕੋਈ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਗੜਾ ਨਹਿਰ 1.5 ਫੁੱਟ ਉੱਚੀ ਚੱਕਤੀ। ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ ਉਹਨਾਂ ਦੇ ਤਾਂ ਕੰਡੇ ਵੀ ਜਿਓਏ ਨੇ। ਸਵਿੱਚ ਕਰਕੇ ਬਿਲਕੁਲ ਕੋਈ ਪਾਣੀ ਬੂੰਦ ਪਾਣੀ ਨਹੀਂ ਮਿਲੂਗੀ। ਚਾਹੇ ਉਹ ਜੋ ਮਰਜੀ ਕਹਿੰਦੇ ਰਹਿਣ। ਸੀਮ ਸਭਾ ਸੇਕਨ ਬੋਲਤੇ ਹੈ ਮੈਂ ਅੰਗਰੇਜ਼ੀ ਬੋਲਾਂ ਫਿਰ ਉਹ ਅੰਗਰੇਜ਼ੀ ਵਾਲੇ ਦਪਟੇ ਹੋਏ ਆ ਪਹਿਲਾਂ ਮੈਂ ਸਿੱਧਾ ਕਹਿੰਦਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ ਨਾ ਉਮੀਦ ਕਰਿਓ ਠੀਕ ਹੈ ਨਾ ਮੈਂ ਸਾਡੀ ਇਹੀ ਭਾਸ਼ਾ ਠੀਕ ਹੈ ਸੰਤਾ ਸੀਮ ਸਰ ਦਾ ਬਣਾ ਕਹਿਣਾ ਕਿ ਪਹਿਲੇ ਕੈਨੇਮਿਕਲ ਹੋਈ ਉਹ ਅਫਸਰ ਬਦਲ ਦਿੱਤੇ ਕਹਿੰਦੇ ਰਾਤੋਂ ਰਾਤ ਰਾਤੋਂ ਰਾਤ ਤੇ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ ਤੁਸੀਂ ਸੈਕਟਰੀ ਬਦਲਤੇ ਇਹ ਨੱਟਾ ਤੋੜ ਲੂਗੇ ਫਿਰ ਐਦਾ ਐਦਾ ਤੁਸੀਂ ਐ ਬਦਲ ਕੇ ਅਫਸਰ ਬਦਲ ਕੇ ਬੀਜੇਪੀ ਨੂੰ ਹਲਕਾ ਸਾਰੇ ਦੇਸ਼ ਚਾਤ ਪਈ ਹੋਈ ਹੈ ਨਾ ਇਹਦਾ ਬਦਲ ਬਦਲ ਕੇ ਇਹ ਤਾਂ ਇਹ ਤਾਂ ਸਵੇਰੇ 4 ਵਜੇ ਰਾਜਪਾਲ ਨੂੰ ਠਾਕੇ ਮੁੱਖ ਮੰਤਰੀ ਨੂੰ ਸੌਂਚਵਾ ਦਿੰਦੇ ਨੇ ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ ਕਰਾਂ ਸੌਂਚ ਕੋ ਇਹ ਆਦਤਾਂ ਨਹੀਂ ਚੱਲਣਗੀਆਂ ਪੰਜਾਬ ਦੀ ਜਿਹੜਾ ਡੈਡਲੌਕ ਡੈਡਲੌਕ ਜਿਹੜਾ ਬਣਿਆ ਹੈ ਹੁਣ ਕਹਿੰਦੇ ਪਾਣੀ ਲੈ ਕੇ ਜਾਣਾ ਵੀ ਕੋਈ ਕੰਮ ਨਹੀਂ ਜਣਾ ਡੈਡਲੌਕ ਖਤਮ ਕਿਵੇਂ ਹੋਊਗਾ ਸਾਤੋਂ ਪਾਣੀ ਕਿਵੇਂ ਲੈ ਜਾਣਗੇ ਜਿੱਥੋਂ ਐ ਕਿਵੇਂ ਲੈ ਜਾਣਗੇ ਪਾਣੀ ਸਾਤੋਂ ਤੇ ਕੱਲ ਨੂੰ ਉਹਨਾਂ ਨੇ ਫਿਰ ਸਾਤੋਂ ਚੋੜ ਲੈ ਲੈਣੇ ਐਸੇ ਪਾਣੀ ਨਾਲ ਹੀ ਉਹਨੇ ਅਸੀਂ ਕਿਹੜਾ ਪਾਣੀ ਹੈ ਕਿ ਤੈਨੂੰ ਵੇਚਣਾ ਕਿਸੇ ਨੂੰ ਬਿਜਲੀ ਬਣਦੀ ਹੈ ਬਿਜਲੀ ਵੀ ਅਸੀਂ ਚੋਲਾ ਵਾਸਤੇ ਖੇਤਾਂ ਵਾਸਤੇ ਵਰਤਦੇ ਹਾਂ ਐ ਕਿਵੇਂ ਲੈ ਜਾਣਗੇ ਪਾਣੀ ਜਿੱਥੋਂ ਅਜੀ ਅਸੀਂ ਬੈਠੇ ਹਾਂ ਤੇ ਬੀਪੀਐਮਡੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ ਤੀਜੀ ਵਾਰੀ ਕੀ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਸ ਤਰ੍ਹਾਂ ਕਿੰਨਾ ਬਹੁਤ ਸਟਰੋਂਗ ਲੜ ਰਹੇ ਆ ਜੀ ਪਹਿਲਾਂ ਐਸਵਾਈ ਵਾਲਾ ਲੜਿਆ ਐਸਵਾਈਐਲ ਦਾ ਮੁੱਦਾ ਹੁਣ ਉੱਠਦਾ ਬਾਲ ਸਾਹ ਬੋਰੀ ਉਦੋਂ ਕੱਢ ਲੈਂਦੇ ਸੀ ਵੋਟਾਂ ਮਿਲੇ ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ ਹੈ ਜੀ ਆਪ ਕੜਾਈਆਂ ਦੇ ਨਹਿਰਾ ਨਾਲੇ ਆਪ ਸਰਪਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ ਤੇ ਹਮ ਬਾਦਸਾਤੋ ਕਰਵਾਨੀ ਮੰਗਦੇ ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁਰਗਾਓ ਚ ਸਾਰਾ ਕੁਝ ਤਾਂ ਮੈਂ ਉਥੇ ਕਲੀਅਰ ਕਰਤਾ ਜਦੋਂ ਡਿਬੇਟ ਚ ਆਏ ਨਹੀਂ ਸੀ ਇਹ ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿੰਨਾ ਪਾਣੀ ਕਿਹਨੂੰ ਜ਼ਿਆਦਾ ਕਿੱਥੇ ਜਾਂਦਾ ਸੋ ਇਹ ਇਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦਾ ਸਾਡੇ ਪਾਰਟੀ ਨਾਲ ਇਕੱਠੇ ਹੋਣ ਦੀ ਲੋੜ ਹੈ ਜੀ ਹਾਂ ਜੀ ਪੱਕਾ ਧਰਨਾ ਤੇ ਇੱਥੇ ਲਾਤਾ ਪਰ ਇਸ ਤੋਂ ਬਾਅਦ ਉਹ ਆਰਡਰ ਕਰੂਗੇ ਕੀ ਕਰੂਗੇ ਕਿਸ ਪੰਜਾਬੀ ਨੇ ਕਰੇਗਾ ਜਿਹੜਾ ਨੀਤੀ ਦਿੱਲੀ ਲਈ ਲੜਾਈ ਕੀ ਹੋ ਸਕਦੀ ਜੀ ਲੀਕ ਲਈ ਲੜਾਈ ਕੀ ਹੋ ਸਕਦੀ ਐ ਜੀ ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪ ਦਾ ਖਤਮ ਕਰ ਲਿਆ ਮਾਰਚ ਚ ਹੁਣ ਕਹਿੰਦੇ ਫालतੂ ਦਿਓ ਹਜੇ ਵੀ ਅਸੀਂ ਬਾਦੂ ਦੇ ਰਹੇ ਆਂ ਤੇ ਮਾਨਵਤਾ ਦੇ ਆਧਾਰ ਤੇ ਹਿਊਮਨਿਟੇਰੀਅਨ ਗਰਾਉਂਡ ਤੇ ਅਸੀਂ ਦੇ ਰਹੇ ਆਂ ਕਿ ਚਲੋ ਪੀਣ ਨੂੰ ਦੇ ਦਾਂਗੇ ਅਸੀਂ ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨੈਪ ਸਿੰਘ ਸੈਣੀ ਨੂੰ ਉਹਨਾਂ ਦੀ ਆਬਾਦੀ ਮੁਤਾਬਕ ਉਹਨੂੰ 1700 ਜਿਹੜਾ ਕਿਊਸਿਕ ਪਾਣੀ ਚਾਹੀਦਾ ਐਸ ਵਕਤ 4700 ਹੋ ਜਾ ਰਹੇ ਆਂ ਦੇ ਰਹੇ ਆਂ ਪਰ ਵੀ ਚਲੋ ਪੰਜਾਬ ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ ਸਰਕਾਰਾਂ ਤਾਂ ਇਹਦਾ ਇਤਰਾਜਨੀਤੀ ਕਰਦੇ ਨੇ ਅੱਤ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ। ਵਕਤ ਤੋਂ ਡਰੀਏ। ਠੀਕ ਹੈ ਨਾ? ਸੋ ਇਹ ਇਹ ਕਰਦੇ ਆ ਚਲਾਕੀਆਂ ਬਦਮਾਸ਼ੀਆਂ ਬਾਈਪਾਸ ਹੀ ਕਰ ਦੋ ਪੰਜਾਬ ਨੂੰ ਕੌਣ ਪੁੱਜਦਾ ਪੰਜਾਬ ਪੰਜਾਬ ਤੋਂ ਬਈ ਬੀਬੀਐਮਬੀ ਕਰਦੀ ਹੈ। ਅੱਜ ਦਾ ਇਹ ਅੱਜ ਦਾ ਬਿਆਨ ਹੈ। ਕੱਲਾ ਵੀ ਉਹਨਾਂ ਨੇ ਕਿਹਾ ਕਿ ਮੁਖਮਤ ਦੇ ਭਗਵਾਨ ਸਤਿਮਾਨ ਮੇਰੇ ਰਿਸ਼ਤੇਦਾਰ ਨੇ ਮੈਂ ਤਾਂ ਕੁਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਇੱਕ ਮਿੰਟ ਇੱਕ ਮਿੰਟ ਰਿਸ਼ਤੇਦਾਰੀ ਹੈ। ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ ਕੱਟੜ ਨੇ। ਉਹ ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਘਰੋਂ ਲੈ ਕੇ ਜਾਂਦੇ ਨੇ ਇਹ ਨਹਿਰਾ ਮੰਗੀ ਜਾਂਦੇ ਆ ਤੂੰ ਫਿਰ ਉਹਨੂੰ ਕਹ ਵੀ ਇਹ ਉਹ ਵੀ ਨਿਭਾ ਦਿਓ ਫਿਰ ਜੇ ਰਿਸ਼ਤੇਦਾਰੀ ਤਾਂ ਨਿਭਾਤਾ ਦਿਓ ਫਿਰ ਉਹ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਆ ਜੀਮ ਸਾਹਿਬ ਪਤੀ ਨੂੰ ਪੰਜ ਹੋਈ ਆ ਬੀਬੀ ਐਪੀ ਦੀ ਹੁਣ 850 ਕਿਉਂ ਨਹੀਂ ਕਰਦੀ ਕਿ ਕਿਹਾ ਕਿ ਜਾਣਾ ਚਾਹੀਦਾ ਕਿਵੇਂ ਰੁਕ ਜਾ ਜਾਊਗਾ ਹੁਣ ਕਿਵੇਂ ਜਾਊਗਾ ਕਿਵੇਂ ਰੁਕ ਜਾਊਗਾ ਕਿ ਰੁਕਤ ਹੋਇਆ ਜੀ ਐਂ ਤਾਂ ਕੁਛ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਦੇ ਰਾਜਸਤਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਹੀ ਨਹੀਂ ਆਉਣਾ ਜੀ ਐ ਕਿਵੇਂ ਕਰ ਦੇਣਗੇ ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਹੈ ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਕਰਕੇ 8500 ਲੈ ਜਾਣਗੇ ਲੈ ਕੇ ਦਿਖਾਉਣ ਸਰ ਸਾਹਿਬ ਇੱਥੇ ਤੇ ਤਾਲਾ ਲਾ ਕੇ ਜੀ ਮੰਨਦਾ ਤਾਲਾ ਲਾ ਕੇ ਇੱਥੇ ਤੇ ਸਰ ਪੰਜਾਬ ਤੇ ਲੱਗੇ ਹੋਏ ਸੀਗੇ ਡਾਇਰੈਕਟਰ ਪੰਜਾਬ ਦਾ ਸੀਗਾ ਉਸ ਨੂੰ ਬਦਲ ਦਿੱਤਾ ਗਿਆ ਹੋਰ ਜਿਹੜੇ ਥੱਲੇ ਦੇ ਅਫਸਰ ਮੈਂ ਪੰਜਾਬ ਦਾ ਜੀ ਜਿੰਨੇ ਮਰਜ਼ੀ ਅਫਸਰ ਬਦਲ ਦੋ ਸਾਰੀ ਬੀਬੀਐਮਬੀ ਚਾਹੇ ਤੁਸੀਂ ਹ ਅਫਸਰ ਨਾ ਪਰ ਲੋ ਠੀਕ ਹੈ ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ ਅਫਸਰ ਨਾ ਕਾ ਖੋਲਣਗੇ ਜੀ ਸਾਹਿਬ ਇਹ ਸਰਕਾਰ ਆਰਡਰ ਨਹੀਂ ਕਰਦੀ ਕਿ ਮੈਂ ਕਰ ਦੰਗੇ ਅਫਸਰ ਬੀਬੀ ਐਮਬੀ ਕੋਈ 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 ਐਡਾਂ ਨਹੀਂ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ ਮੈਂ ਫੇਰ ਕਹਿਣਾ ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ ਅੱਗੇ ਸਿੱਧੇ ਤਾਂ ਕਿ ਸਾਨੂੰ ਬਿੱਟੂ ਨੇ ਵੀ ਇਹ ਗੱਲ ਕਹੀ ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚਾਜਨਾਲ ਨਹੀਂ ਰੱਖ ਪਈ ਪੰਜਾਬ ਦੀ ਟੀਮ ਚਾਜਨਾਲ ਪੱਖ ਨਹੀਂ ਰੱਖ ਪਈ ਇਹ ਸਿੱਧੇ ਤੋਂ ਬੋਲ ਕੋਣ ਕਹਿੰਦਾ ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਜਸਥਾਨ ਉਹਦੇ ਉੱਤੇ ਯਕੀਨ ਨਹੀਂ ਹੈਗਾ ਮੈਨੂੰ ਰਾਜਸਥਾਨ ਤੋਂ ਪੱਕੀ ਜਵਾਬ ਦੇਊਗਾ ਉੱਥੇ ਜਾ ਕੇ ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ ਚ ਬੋਲ ਪੂਗਾ ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ ਚੋਵੇ ਤੇ ਕਿਉਂ ਕੀ ਗੱਲਾਂ ਕਰਦੇ ਔਰ ਹੋਰ ਗੱਲ ਵਧੀਆ ਗੱਲ ਕਰਨ ਨੂੰ ਆ ਵੀ ਸਰ ਕੰਟ੍ਰੈਂਟ ਸਿਚੁਏਸ਼ਨ ਕੀ ਹੈ ਪਾਕੜਾ ਪਾਕੜਾ ਟਾਈਮ ਤੋਂ ਰਿਲੀਜ਼ ਹੋਇਆ ਜੀ ਪਾਣੀ ਕੰਟ੍ਰੈਂਟ ਸਿਚੁਏਸ਼ਨ ਕੀ ਹੈ ਕੋਈ ਪਾਕੜਾ ਟਾਈਮ ਤੋਂ ਕੋਈ ਤਰ੍ਹਾਂ ਰਿਲੀਜ਼ ਨਹੀਂ ਹੋਇਆ ਐਕਚੁਅਲੀ ਜੋ ਹੋਇਆ ਜਿਹੜਾ ਨਹੀਂ ਪਾਕੜੇ ਤੋਂ ਪਿੱਛੇ ਰਿਲੀਜ਼ ਹੋ ਕੇ ਇੱਥੇ ਕੋਈ ਪੜ ਗਿਆ ਹੈ ਕੰਟ੍ਰੈਂਟ ਸਿਚੁਏਸ਼ਨ ਕੀ ਹੈ ਜੀ ਨਹੀਂ ਨਹੀਂ ਆ ਸਰ ਅੱਛਾ ਪਿੱਛੋਂ ਕੋਈ ਰਿਲੀਜ਼ ਨਹੀਂ ਨਹੀਂ ਸੇਮ ਸਟੇਟਸ ਹੈ ਜੋ ਕੱਲ ਸੀ ਜੋ ਪਰਸੋ ਸੀ ਉਹ ਇਹੀ ਰਹੂਗਾ 21 ਮਈ ਤੋਂ ਬਾਅਦ ਲੈ ਲੈਣਾ ਆਪਦਾ ਇਹਨਾਂ ਦਾ ਹਿਸਾਬ ਜੇ ਪਾਣੀ ਦੇ ਨਾਲ ਇੱਕ ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਦਾ ਹੋਣ ਆਈਏ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਕੋਟੇ ਦੀਆਂ ਭਰਤੀਆਂ ਬਿਲਕੁਲ ਨਹੀਂ ਹੋ ਰਹੀਆਂ ਬਿਲਕੁਲ ਬੰਦ ਹੈ ਇਸ ਵੇਲੇ ਹਾਲਾਤ ਇਹ ਹੈ ਕਿ BBMP ਦੇ ਵਿੱਚ ਪੰਜਾਬ ਦੇ ਕਰਮਚਾਰੀ ਘੱਟ ਹੈ ਅਸੀਂ ਤਾਂ ਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਆ ਇਸੇ ਕਰਕੇ ਤਾਂ ਕਹਿੰਨੇ ਕਿ 60% ਦਾ ਸਾਡੇ ਹਿੱਸੇ ਵਿੱਚ ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ ਇਹ ਪਹਿਲਾਂ ਵਾਲਿਆਂ ਦੇ ਕੰਡੇ-ਬੀਜੇ ਹੋਏ ਨੇ ਅਸਲ ਵਿੱਚ ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਇਹ ਆਹ ਜਿਹੜੇ 2-3 ਮਹੀਨੇ ਮੰਗਦੇ ਨੇ ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਹੁਣ ਕੌਣ ਸੀਗੇ ਮਹਿਲਾਂ ਵਾਲੇ ਸੀਗੇ ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ ਉਹਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ ਮੋਗਿਆਂ ਦਾ ਕੀ ਪਤਾ ਜੀ ਉ ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਗਨਸਾ ਲੈ ਕੇ ਗਏ ਉਹਨੂੰ ਪਤਾ ਲੱਗਦਾ ਹੈ ਹੁਣ ਜਿਹੜੇ ਕੰਡੇ ਬੀਜੇ ਗਏ ਭਾਈ 2 ਮਿੰਟ 2 ਮਿੰਟ ਪਾਣੀ ਦੀ ਬਾਰੀ ਲੇਟ ਪਿੱਛੇ ਬੰਦਾ ਵੜ ਦਿੰਦੇ ਆ ਇਹਨਾਂ ਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ ਜਿਹੜੇ ਥੱਲੇ ਗਰਾਊਂਡ ਤੋਂ ਆਏ ਉਹਨੂੰ ਪਤਾ ਲੱਗਦਾ ਨਾ ਨਾ ਇਹ ਸੜੀ ਦੀ ਗੱਲ ਕਰਦੇ ਆ ਪਾਣੀ ਪੁਲਾਇਆ ਸਾਰੀ ਹੈਗੇ ਕਨਈ ਦੇ ਵਾਰਸ ਹੈਗੇ ਪਾਪਾ ਕਨਈ ਹੈ ਭਾਈ ਕਨਈ ਹੈ ਜਿਹਦੇ ਵਾਰਸਾਂ ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ ਦੇ ਰਹੇ ਆ ਇਹ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ ਅਚਾਨਕ ਤੁਹਾਨੂੰ 8500 ਦੀ ਕਿੱਥੋਂ ਲੋੜ ਪੈ ਗਈ ਤੁਸੇ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ ਚ ਕੱਸੀਆਂ ਚ ਪਾਣੀ ਛੱਡੋ ਜੀ ਜਿੱਤੇ ਜਿੱਤੇ ਪਹੁੰਚ ਗਿਆ ਇਹ ਪੰਜਾਬੀਆਂ ਦੀ ਲੱਗੀ ਪਾਣੀ ਦਾ ਲੈਵਲ ਘੱਟ ਹੈਗਾ ਰਜੀਤ ਸਾਹਿਬ ਦਾ ਟਾਈਮ ਦੀ ਵੀ ਗੱਲ ਕਰ ਰਹੇ ਆ ਪਗੜਦਾਰੇ ਸਾਰੇ ਲੈਵਲ ਡਾਊਨ ਹੈਗੇ ਨੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਕਿ ਨਹਿਰੀ ਪਾਣੀ ਹਰ ਖਾਨੇ ਤੇ ਪਹੁੰਚਾਇਆ ਜਾਂਦਾ ਹੈ ਜੇ ਲੈਵਲਸ ਘੱਟ ਨੇ ਕਿਸ ਤਰੀਕੇ ਨਾਲ ਉਸ ਨੂੰ ਅਸੀਂ ਆਪਣਾ ਤਾਂ ਵਰਤ ਲਾਂਗੇ ਜੀ ਪਰ ਆ ਜਿਹੜੇ ਧੱਕਾ ਮਾਰੇ ਨੇ ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ 8500 ਦੇ ਦਿਓ ਸਾਨੂੰ ਜਾਂ BBMP ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ ਜੋ ਮਰਜ਼ੀ ਕਰਨ ਜੇ ਨਾ ਸਰਕਾਰ ਅਲਾਉ ਨਹੀਂ ਕਰਦੀ BBMP ਨਹੀਂ ਕਰਦਾ ਆਪਾਂ ਕੋਲ ਸਾਬ ਆ ਰਹੇ ਪੰਜਾਬ ਨੂੰ ਅੱਛਾ ਗੱਲ ਸੁਣੋ ਹੜਾਂ ਦੀ ਗੱਲ ਕਰਦਾ ਹੜਾ ਹੈ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਸੈਕਟਰੀ ਤੋਂ ਉਹਨਾਂ ਤੋਂ ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸਾਨੂੰ ਨਹੀਂ ਚਾਹੀ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਡੋ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਦੇਓ ਜੀ ਇਹ ਨਹੀਂ ਹੋ ਸਕਦਾ ਵੀ ਜਿਹੜੀ ਆਮ ਆਦਮੀ ਦੀ ਕਰ ਰਹੀ ਹੈ ਪਾਣੀ ਦੀ ਪੂਰੀ ਟੋਟਲ ਰਾਇਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਰਚੂਨਿਟੀ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਕੁਛ ਪਾਣੀ ਹਰਿਆਣੇ ਦੇ ਥਰੂ ਰਸਤਾ ਨੂੰ ਜਾਂਦਾ ਹੈ ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਇਸ ਤਰ੍ਹਾਂ ਤੋਂ ਛੱਡੀ ਜਾਂਦੇ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਿਆਂ ਨੇ ਹਾਂ ਕਹੀ ਹਾਂ ਵਾਲ ਨੇ ਹਾਂ ਕਹੀ ਚਲੋ ਜੀ ਲਿਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲੋ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪਹਿ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਅੱਜ ਧਰਜੋਤ ਬੈਠਾ ਇਹਦਾ ਇੱਥੋਂ ਐਮਐਲਏ ਅਨੰਗਲਨਦਪੁਰ ਸਾਹਿਬ ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ ਠੀਕ ਹੈ ਜੀ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਐ ਨਾਲ ਦਾ ਪਿੰਡ ਪਬੌਰ ਸਾਹ ਪਾਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਐ ਜੰਡਾਲੀ ਪਿੰਡ ਐ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੋਗਗੇ ਹੈ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਲੱਭ ਕੇ ਪਿੰਡਾਂ ਨੂੰ ਪਾਣੀ ਆ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ। ਜਾਂ ਤਾਂ ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਦਿਲਦੇ ਲੇਕਿਨ ਹੁਣ ਜਿਹੜੀ ਸਪਲਾਈ 24 ਘੰਟੇ ਕੀਤੀ ਨਹਿਰੀ ਪਾਣੀ ਦਿੱਤਾ ਇਹ ਪਾਣੀ ਕਿਹਦਾ। ਫਿਰ ਤੈਹੀਂ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ। ਆਪਣਾ ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ। ਜਿੰਨਾ ਉਹਨਾਂ ਦਾ ਬੰਦ ਉਹਨੂੰ ਦਿਨੇ ਜਦਾਂ ਇੱਕ ਉਹਨਾਂ ਨੇ ਦਿੱਤਾ ਨਹੀਂ। ਉਹਨਾਂ ਨੇ 10 ਮਹੀਨੇ ਚ ਵਰਤ ਲਿਆ। 2 ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦੋ। ਅਜੇ ਵੀ ਦੇਖੋ। ਮੇਰੇ ਕੋਲ ਇੱਥੇ ਖੜੇ ਕਿੰਨੇ ਕਿੰਨੇ ਪਰਸੈਂਟ ਵਰਤ ਲਏ ਜੀ ਉਹਨਾਂ ਨੇ? ਆਪਾਂ ਦੇਖੋ ਜੀ ਉਹਨਾਂ ਦਾ ਬਣਦਾ ਸੀਗਾ ਅ ਹਰਿਆਣੇ ਦਾ 16 ਲੱਖ 16 ਲੱਖ 16 ਲੱਖ 16 ਲੱਖ 151105 ਇਹਨੂੰ ਮਿਲੀਅਨ ਏਕੜ ਫਿਰ ਕਹੋਗੇ ਸਰ ਕਿਉਂ ਸੈਕਿੰਡ 16000 16 ਲੱਖ 151105 ਬਣਦਾ ਸੀ ਉਹਨਾਂ ਦਾ ਟੋਟਲ ਹੁਣ ਤੱਕ ਕਿੰਨਾ ਵਰ ਚੁੱਕੇ ਨੇ 1631000 ਜੀ 99 ਯਾਨੀ ਕਿ 15994 یعنی کہ 16000 ਕਿਉ ਸਿੱਕ ਵੱਧ ਵਰਤੀ ਬੈਠੇ ਨੇ ਮਾਈਨਸ ਚੱਲ ਰਹੇ ਨੇ ਹਜੇ ਹੋਰ ਮੰਗਦੇ ਨੇ ਟੋਟਲ ਮਾਈਨਸ 5 ਚੱਲ ਰਹੇ ਨੇ ਟੋਟਲ 5.33 ਇਹ ਆਜੋ ਅੰਕੜੇ ਲੈਣ ਕਿੱਥੇ ਲੈ ਕੇ ਜਾਣਾ ਕਿਹੜੀ ਕੋਰਟ ਚ ਲੈ ਕੇ ਜਾਣਾ ਲੈ ਜਾਓ ਜਾਨੂ ਅਸੀਂ ਤਾਂ ਕੋਰਟ ਜਾਂਦੇ ਕਿਉਂਕਿ ਸਾਨੂੰ ਕੋਰਟ ਜਾਣ ਦੀ ਰੋੜ ਹੈ ਅਸੀਂ ਤਾਂ ਸਹੀ ਆਪਦੇ ਵੱਲੋਂ ਤੁਸੀਂ ਕਰ ਲਓ ਜਿਹੜੇ ਕੋਟਾ ਚ ਕਰਨਾ ਹੈ ਇਹ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਉਹ ਪੂਰਾ ਪੰਜਾਬ ਉਹ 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 ਬਾਤ ਕਰ ਲਾਂਗੇ ਉਹ ਕਰ ਲਾਂਗੇ ਸਰ ਸੁਨੀਲ ਜਖੜ ਕਹਿ ਰਹੇ ਕਿ ਸੂਬ ਮੰਤਰੀ ਸਰਸਤੇ ਗੰਗਵਰ ਕੇ ਹਲਾਤ ਬਣੇ ਹੋਏ ਹੈ ਅਜਿਹੇ ਚ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨੇ ਪ੍ਰਦਰਸ਼ਨ ਨੂੰ ਜਾ ਕੇ ਸੋਬੇ ਨੂੰ ਅਸਰਵ ਕਰ ਗਈ ਕਿਹੜੀ ਪਾਰਟੀ ਦੀ ਅੱਜ ਕਲੇ ਪਾਸ ਬੀਜਪ ਅੱਜ ਕਲੇ ਪਾਸ ਪੰਜ ਤੇ ਮੈਂ ਇਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ ਸਾਡੀ ਖੇਤੀ ਦਾ ਸਵਾਲ ਹੈ ਠੀਕ ਹੈ ਨਾ ਸਾਡੇ ਲਾਈਫ ਲਾਈਨ ਹੈ ਪਾਣੀ ਅਸੀਂ ਪਾਣੀ ਦੀ ਰਾਖੀ ਵਾਸਤੇ ਕੁਝ ਵੀ ਕਰਾਂ ਸਾਡੀ ਫੋਰਸ ਨੂੰ ਬਾਦਰਾਂ ਤੇ ਭੇਜੀ ਹੋਣਾ ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ ਨਿੰਦਨਯੋਗ ਬਹੁਤ ਹੀ ਅਤੀ ਅਤੀ ਨਿੰਦਨਯੋਗ ਉਹਦੇ ਚ ਅਸੀਂ ਨਾਲ ਖੜਿਆ ਹਾਂ ਉਹਦੇ ਆਲ ਪਾਰਟੀ ਮੀਟਿੰਗ ਜਦੋਂ ਹੋਈ ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ ਉਧਰ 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 ਤਾਂ ਇਧਰ ਨਾਲ ਕੀ ਸੰਬੰਧ ਹੈ ਜੀ ਮੰਦਸੋ ਇਹ ਇਹਨਾਂ ਕੀ ਅਸੀਂ ਸਪੋਰਟ ਕਰ ਰਹੇ ਹਾਂ ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਪਾਕਿਸਤਾਨੀ ਸਪੋਰਟ ਕਰ ਰਹੇ ਆ ਭਗਵਾਨ ਤੁਮਾਰ ਮੈਂ ਕਦੋਂ ਕਰ ਰਿਹਾ ਜੀ ਆ ਤਾਂ ਪਾਣੀ ਮੰਗ ਰਹੇ ਆ ਅਸੀਂ ਸਾਡਾ ਕੋਈ ਸਬੰਧ ਹੈ ਇੱਥੋਂ ਕੋਈ ਨਦੀ ਜਾਂਦੀ ਹੈ ਤਰਨੂੰ ਜਾਂ ਕੋਈ ਉੱਥੋਂ ਮੰਗਦੇ ਆ ਹਾਂ ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰੰਜੀਤ ਸਾਗਰ ਚ ਜਾਂ ਪੌਂਗ ਚ ਦੇ ਤਾਂ ਪਾਣੀ ਹਰਿਆਣੇ ਨੂੰ ਕਿਵੇਂ ਦੇਵੋਗੇ ਮੈਂ ਕਹਾਂ ਜੀ ਅਗਰ ਇਹਨਾਂ ਪੁਰਾਣੇ ਬਜ਼ਾਰਾਂ ਦੇ ਨੇ ਇਹ ਬਜ਼ੁਰਗ ਇਹਨੂੰ ਪਤਾ ਨਹੀਂ ਹੈਗਾ ਖਾਤਾ ਥੋੜਾ ਨੰਗਲ ਹੁੰਦਾ ਕਿਸੇ ਬੈਂਕ ਚ ਪੈਸੇ ਚਾਕੇ ਚ ਨਹੀਂ ਕਿੜਾ ਲਓ ਤੁਸੀਂ ਏਟੀਐਮ ਨਾਲ ਮੈਂ ਤੁਸੀ ਐਂ ਕਰੋ ਰਣਜੀਤ ਸਾਗਰ ਚ ਤੇ ਪੌਂਗ ਡੈਮ ਚੋਂ ਦਾ ਪਾਣੀ ਜਮਾ ਗਲਾ ਦੋ ਅਸੀਂ ਇੱਥੋਂ ਦੇ ਦਾਂਗੇ ਪਿੱਛੇੜ ਕੋਲ ਪਾਣੀ ਆ ਗਿਆ ਉਧਰ ਅਸੀਂ ਇੱਥੋਂ ਦੇ ਦਾਂਗੇ ਇਹ ਕਿਹੜੀ ਗੱਲ ਐ ਅੱਜ ਕੱਲ ਕੋਈ ਗ੍ਰੈਵਿਟੀ ਦਾ ਚੱਕਰਾ ਚੰਨ ਤੋਂ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ ਮੋੜੇ ਤੇ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ ਉਹਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਨਹੀਂ ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਸ਼ਾਇਦ ਅਸੀਂ 올 ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋਡ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ ਅਸੀਂ ਕਦੋਂ ਜਾਣੇ ਇੱਥੇ ਸਾਡੇ ਨਾਲ ਤਾਂ ਕੋਈ ਮੰਗੇ ਹੀ ਨਹੀਂ ਮੈਂ ਤਾਂ ਵੈਸੇ ਹੀ ਚਲਾ ਜਾਂਦਾ ਸੀ ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ ਕਿੰਦਰ ਨਾਲ ਮੰਗਾ ਨੇ ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ ਤੇ ਤੁਸੀਂ ਵਿੱਚ ਸਾਨੂੰ ਕੀ ਪ੍ਰੋਬਲਮ ਹੈ ਹਾਂਜੀ ਪਹਿਲਾਂ ਬ੍ਰਿਜ ਦਾ ਕੰਮ ਕਰ ਰਹੇ ਸੀ ਬ੍ਰਿਜ ਬ੍ਰਿਜ 2 ਰਾਤ ਦੇ 2:00 ਵਜੇ ਤੱਕ ਅਟਕ ਰਹੇ ਨਹੀਂ ਬ੍ਰਿਜ ਤੋਂ ਕੁਝ ਲੰਘਦਾ ਤਾਂ ਨਹੀਂ ਜੀ 2:00 ਵਜੇ ਤੱਕ ਬੈਠ ਕੇ ਅੱਠ ਘੰਟਾ ਬਹ ਕਹਿੰਦੇ ਨੇ ਮੁਰਤਾ ਜਾਰੀ ਰਹੂਗਾ ਇਹ ਕਹਿੰਦੇ ਨੇ ਉਹਨਾਂ ਦਾ ਕੀ ਹੈ ਕਿਉਂਕਿ ਉਹ ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ ਕਰ ਲਓ ਗੱਲ ਭਾਈ ਅੱਜ ਨੰਗੇ ਲਾਉਣ ਦਾ ਮਕਸਦ ਹੈ ਪਰ ਤੁਸੀਂ ਕੀ ਹੋ ਨੰਗਲ ਆਉਣ ਦਾ ਮਕਸਦ ਨੱਕੇ ਦੇ ਕੀੜਾ ਮਾਰਨਾ ਹੈ ਹਾਂ ਚੋਰੀ ਨਾ ਹੋ ਜਾ ਵੀ ਅੱਪਾ ਨਹੀਂ ਜਾਂਦੇ ਖੇਤ ਨੱਕੇ ਦੇ ਕੀੜਾ ਮਾਰਨ ਠੀਕ ਹੈ ਵੀ ਕੋਈ ਖੱਡ-ਖੁੱਡ ਲੀਕ ਨਾ ਹੋ ਜਾ ਇੱਧਰ-ਉੱਧਰ ਹਾਂ ਸੀਐਮ ਸਰ ਜੇ ੱੱਕੇ ਦੇ ਨਾਲ ਬੀਪੀਏ ਵੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਨਾਲ ਸਥਿਤੀ ਬਣਦਾ ਵੀ ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਫੋਰਸ ਕੋਲ ਹੈ ਇਹੋ ਜਿਹੀ ਵੀ ਸਥਿਤੀ ਤਾਂ ਨਹੀਂ ਬਣ ਸਕਦੀ ਇੱਥੇ ਕੀ ੱੱਕੇ ਨਾਲ ਲੈ ਜੇ ਹਾਂ ੱੱਕੇ ਨਾਲ ਲੈ ਜਾਂਦੇ ਕਮਾਲ ਹੈ ਤੱਕ ਨਾ ਕਰ ਸਕਦੇ ਭਾਜਪਾ ਦੇ ਲਾਭਪਾ ਚੋਰੀਆਂ ਕਰਦੇ ਭਾਜਪਾ ਨੇ ਵੀ ਪੰਜਾਬ ਦੇ ਭਾਜਪਾ ਦੇ ਆ ਕੋ ਟੀਵੀ ਤੇ ਕਿਉਂ ਨਹੀਂ ਹੁੰਦੇ ਹਰਿਆਣੇ ਵਾਲੇ ਆ ਜਾਂਦੇ ਨੇ ਪੰਜਾਬ ਵਾਲੇ ਕਿਉਂ ਨਹੀਂ ਬੋਲਦੇ ਜਖੜ ਸਾਹਿਬ ਕੀ ਕਰਦੇ ਨੇ ਕੀ ਸਟੇਟਮੈਂਟ ਹੈ ਹੁਣ ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਰੋਕ ਦਿੱਤੇ ਜਾਂ ਕੇ ਕਹਿੰਦੇ ਜਿਹੜਾ ਪੰਜਾਬ ਵੱਲੋਂ ਰਸਤੇ ਜਾਂਦੇ ਕਰਦੇ ਅਸੀਂ ਉਹ ਰੋਕ ਦਾਂ ਕੋਣ ਕਹਿੰਦੇ ਭਾਜ ਆਪਣੇ ਹਰਿਆਣਾ ਦੇ ਕੋਈ ਲੀਡਰ ਕਿਦੋਂ ਪਹਿਲਾਂ ਗੜੇ ਖੋਲੇ ਹੋਏ ਸੀ ਇਹਦੋਂ ਪਹਿਲਾਂ ਵੀ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤਖਨੌਰੀ ਠੀਕ ਹੈ ਨਾ ਤੋ ਇਹ ਧਮਕੀ ਨਾ ਦੇਣ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡੇ ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ ਬਹੁਤ ਧੰਨਵਾਦ ਠੀਕ ਹੈ ਨਾ ਉਹ ਵੀ ਜਾਰੀ ਰੱਖੋਗੇ ਜਿਹੜਾ ਪਾਣੀ ਪੀਂਦੇ ਦਿੱਤਾ ਜਾ ਉਹ ਤਾਂ ਭਾਈਕ ਨਹੀਂ ਹੈ ਜੀ ਦੇ ਵਾਰਸਾਂ ਜੀ ਇੰਨਾ ਕ ਤਾਂ ਹੋਣਾ ਐਸੀਆਂ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣੀ ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਵੀ ਉਹ ਤਾਂ ਜਾਰੀ ਰਹੂਗਾ ਇੰਨਾ ਕ ਤਾਂ ਸਰ ਜੇ ਹੱਥ ਉਹ ਜਿਹੜੀ ਗੱਲ ਕੀਤੀ ਜਾਵੇ ਪੰਜਾਬ ਦੇ ਜਿਹੜੇ ਭਾਜਪਾ ਆਲੇ ਉਹ ਆਪਣੂੰ ਜੰਨੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ ਉਹ ਉਹਨਾਂ ਨੇ ਪਤਾ ਕੀ ਹੈ ਪਾਜ ਪਾਲਿਆਂ ਕੋਲੇ ਨਾ ਹੁਣ ਉਧਰ ਜੋਗ ਗਿਆ ਨਾ ਉਧਰ ਜੋਗ ਗਿਆ ਠੀਕ ਹੈ ਨਾ ਬਿੱਟੂ ਕੁਝ ਹੋਰ ਕਹੀ ਜਾਂਦਾ ਝਾਕੜ ਕੁਝ ਹੋਰ ਕਹੀ ਜਾਂਦਾ ਮਨਪੀਤ ਬਾਲ ਕੁਝ ਹੋਰ ਗਏ ਕੈਪਟਨ ਸਾਹਿਬ ਕਿੱਥੇ ਨੇ ਉਹ ਪਾਜ ਪਾਜ ਨੱਚ ਕਰਾ ਪਾਣੀਆਂ ਦੇ ਰਾਖੇ ਕਿੱਥੇ ਨੇ ਉਹ ਉਹ ਬੋਲਣ ਹੁਣ ਪਾਣੀਆਂ ਦੇ ਰਾਖੇ ਉਹ ਤਾਂ ਬੜੇ ਪਾਣੀਆਂ ਦਾ ਰਾਖਾ ਪਾਣੀਆਂ ਦਾ ਰਾਖਾ ਬੜੇ ਬੋਟਲ ਵਾਲੇ ਸੀਗੇ ਆਓ ਹੁਣ ਇੱਥੇ ਪਾਣੀ ਦੇ ਰਾਖਾ ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰਾਖੇ ਨਹੀਂ ਕੀਤੀ ਜਾਂਦੀ ਪਾਣੀ ਦੇ ਰਾਖੇ ਕਰਨ ਵਾਤੇ ਸੀ ਪਾਣੀਆਂ ਦੇ ਰਾਖੇ ਕਰਦੇ ਆਏ ਆਂ ਅਸੀਂ ਖੇਤਾਂ ਚੋਂ ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ ਹੈ ਗਰਾਊਂਡ ਤੇ ਆਉਣਾ ਪੈਂਦਾ ਪ੍ਰਤਾਪ ਬਾਹਰ ਪੱਕਾ ਧਰਨਾ ਲਾ ਰਿਹਾ ਹੈ ਬੈਂਸ ਸਾਹਿਬ ਬੈਠਣਗੇ ਇੱਥੇ ਪੱਕੇ ਧਰਨੇ ਹੈ ਜੀ ਪੱਕਾ ਧਰਨਾ ਲਾਇਆ ਨਹੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਸੀ ਵੀ ਮਨ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ ਠੀਕ ਹੈ ਨਾ ਮੋਤਾ ਸੀ ਆਪ ਆਪਸੀ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ ਠੀਕ ਹੈ ਨਾ ਤੁਹਾਡਾ ਜਿਹੜਾ ਮੰਗ ਪੱਤਰ ਹੈ ਜਾਂ ਰੋਸ ਹੈ ਰਜਿਸਟਰਡ ਹੋ ਜਾਊਗਾ ਠੀਕ ਹੈ ਨਾ ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ ਸਰਕਾਰ ਹੈ ਸਾਡੀ ਪਰ ਹਾਂ ਇਹ ਬੀਜੇਪੀ ਨੂੰ ਦੱਸ ਦਿੰਨੇ ਆ ਕਿ ਪੰਜਾਬ ਨਾਲ ਕੋਜੀਆਂ ਚਾਲਾਂ ਨਾ ਚੱਲਣ ਪੰਜ ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਜੀ ਐਨਐਚਐਮ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਨਹੀਂ ਜੀ ਹਾਂ ਕਦੇ ਕੋਈ ਕਦੇ ਕੁਛ ਕਦੇ ਕੁਛ ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੀ ਰਹਿੰਦੇ ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਐਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਝ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ ਇੱਕ ਕਹਾਂ ਕਹਿੰਦੇ ਚੱਕੋ ਪੰਜਾਬ ਤੋਂ ਲੈ ਲੋ ਉਸ ਕਾਰਨ ਹੈ ਸਿੱਧਾ ਤਾਂ ਲੱਗਦਾ ਕਿ ਕੋਈ ਥੋਸ ਕਾਰਨ ਨਹੀਂ ਕਿਉਂਕਿ ਪੰਜਾਬ ਚ ਜਿੱਦ ਦੇ ਨਹੀਂ ਜੀਉਂ ਹਿੰਦੂਵਾਦ ਹੋਰ ਕਾਰਨ ਕੀ ਹੋ ਸਕਦਾ ਜੀ ਪੰਜਾਬ ਚ ਜਿੱਦ ਦੇ ਨਹੀਂ ਜਿੱਤਣ ਕਦੇ ਕਿਵੇਂ ਆਉਣਗੇ ਇੱਥੇ ਪਿੰਡਾਂ 'ਚ ਕਿਹੜੇ ਮੂੰਹ ਨਾਲ ਆਉਣਗੇ ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ ਜਾਖੜੋੜਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜੋੜੀ ਉੱਥੇ ਕਿਹੜੇ ਮੁੰਨਾ ਬਿੱਟੂ ਜਾਊਗਾ ਹੁਣ ਤੀਜੇ ਦਿਨ ਪੁੱਤ ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਜੋਗੇ ਨੇ ਇਹ ਗਰਾਊਂਡ ਤੇ ਨਹੀਂ ਜਾ ਸਕਦੇ ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਕੋਈ ਇਹਨਾਂ ਕੋਲੇ ਕੋਈ ਮੁੱਦਾ ਹੀ ਨਹੀਂ ਕਾਂਗਰਸ ਹੀ ਹੈ ਮੁੱਦੇ ਚੁੱਪ ਹੈ ਜੀ ਕੋਈ ਗੱਲ ਬਣਦੀ ਤਾਂ ਲੋਕਾਂ ਦੀ ਜਾਣਦਾ ਜੀ ਤਾਂ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ ਮੈਂ ਹੁਣ ਕੀ ਕਰਾਂ ਉਹਨੂੰ ਦੇਣਾ ਚਾਹੀਦਾ ਬਿਆਨ ਦੱਸ ਰਿਹਾ ਜੀ ਪਾਰਟੀ ਮੀਟਿੰਗ ਫਿਰ ਮੰਗ ਕਰੂੰਗਾ ਹੋ ਸਕਦੀ ਹੈ 1-2 ਦਿਨ ਸੇ ਫੈਸਲਾ ਕਰਕੇ ਹਾਲ ਪਾਰਟੀ ਮੀਟਿੰਗ ਲਈ ਜਾਈ ਜਾਵੇ ਮੈਂ ਇਹਦੇ ਬਾਰੇ ਸੋਚ ਰਿਹਾ ਕਿ ਅਸੀਂ ਹਾਲ ਪਾਰਟੀ ਮੀਟਿੰਗ ਬਣਾ ਬਿੱਟੂ ਦਾ ਹੁਣੀ ਹੋਣੀ ਹੋਣੀ ਬ